T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਮਨਪ੍ਰੀਤ ਇਆਲੀ ਨੇ ਸੁਖਬੀਰ ਦੇ ਫਰੋਲੇ ਕੱਚੇ ਚਿੱਠੇ, ਪਾਇਆ ਨਵਾਂ ਤੇ ਵੱਡਾ ਪਟਾਕਾ। ਅਕਾਲੀ ਦਲ ਅਤੇ ਕਾਂਗਰਸ ਦਾ ਪਿਆ ਪੇਚਾ, ਅਕਾਲੀ ਦਲ ਵੱਲੋਂ ਸਿੱਧੀ ਚੁਣੌਤੀ। ਸੁਖਬੀਰ ਅਕਾਲ ਤਖਤ ਤੇ ਗੁਨਾਹ ਮੰਨ ਕੇ ਮੁਕਰਿਆ। ਸਬ ਇੰਸਪੈਕਟਰ ਚਰਨਜੀਤ ਦੇ ਕਿਵੇਂ ਲੱਗੀ ਗੋਲੀ, ਵੱਡਾ ਖੁਲਾਸਾ। ਆਪ ਵਿਧਾਇਕ ਦੀ ਖਿੱਚ ਧੂਹ ਕੁੱਟਮਾਰ ਦੀ ਵੀਡੀਓ ਵਾਇਰਲ। ਮੁੰਬਈ ਹਮਲੇ ਦੇ ਦੋਸ਼ੀ ਤਹੱਵਰ ਰਾਣਾ ਨੂੰ ਲਿਆਂਦਾ ਗਿਆ ਭਾਰਤ ਅਤੇ ਕਈ ਹੋਰ ਜਾਣਕਾਰੀਆਂ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਕਾਲੀ ਸਿਆਸਤ ਦੀ। ਮਨਪ੍ਰੀਤ ਇਆਲੀ ਦੇ ਬਿਆਨਾਂ ਨੇ ਬਹੁਤ ਕੁਝ ਫਰੋਲ ਕੇ ਧਰ ਦਿੱਤਾ ਹੈ। ਅੰਦਰੂਨੀ ਤੌਰ ਦੇ ਉੱਤੇ ਕੀ ਕੁਝ ਧਰ ਰਿਹਾ ਹੈ, ਪੱਕ ਰਿਹਾ ਜਾਂ ਕਿੱਥੋਂ ਫਰਕ ਪਏ ਨੇ, ਉਹ ਸਾਰਾ ਕੁਝ ਸਾਹਮਣੇ ਆਉਣ ਲੱਗਿਆ ਹੈ। ਇਆਲੀ ਨੇ ਇੱਕ ਵਾਰ ਫਿਰ ਆਖਿਆ ਕਿ ਸਿਖਰਲੀ ਜਿਹੜੀ ਲੀਡਰਸ਼ਿਪ ਹੈ, ਭਾਵ ਸੁਖਬੀਰ ਬਾਦਲ ਹੈ, ਇਹ ਸਾਰੀਆਂ ਉਹਨਾਂ ਦੀਆਂ ਨਾਕਾਮੀਆਂ ਨੇ ਜਿਸ ਦੇ ਕਾਰਨ ਸਾਨੂੰ ਅੱਜ ਆਹ ਦਿਨ ਦੇਖਣੇ ਪੈ ਰਹੇ ਨੇ। ਇਆਲੀ ਨੇ ਕਿਹਾ ਕਿ ਜਿਨ੍ਹਾਂ ਕੋਲ ਨਾ ਤਾਂ ਕੋਈ ਲੀਡਰ ਸੀ, ਨਾ ਉਹਨਾਂ ਕੋਲ ਕੋਈ ਵਰਕਰ ਸੀ, ਫਿਰ ਉਹਨਾਂ ਨੇ ਬਾਨਵੇਂ ਸੀਟਾਂ ਕਿਵੇਂ ਜਿੱਤ ਲੀਆਂ? ਉਹ ਕਹਿੰਦੇ ਬਹੁਤਾ ਵੱਡਾ ਫਾਰਮੂਲਾ ਨਹੀਂ। ਕਿਉਂ? ਕਿਉਂਕਿ ਲੋਕ ਉਹਨਾਂ ਨੂੰ ਵੋਟ ਪਾਉਣੀ ਚਾਹੁੰਦੇ ਸੀ ਤੇ ਅੱਜ ਹਰੇਕ ਦੇ ਹੱਥ ਵਿੱਚ ਮੋਬਾਈਲ ਫੋਨ ਹੈ, ਅੱਜ ਹਰੇਕ ਵੋਟਰ ਦੇ ਕੋਲ ਪੂਰੀ ਜਾਣਕਾਰੀ ਹੈ ਕੌਣ ਕਿੱਥੇ ਕੀ ਕਰ ਰਿਹਾ, ਕਿਹੜੀ ਪਾਰਟੀ ਕਿੱਥੇ ਖੜੀ ਹੈ, ਉਹਦੇ ਲੀਡਰ ਕੀ ਕਰ ਰਹੇ ਨੇ, ਉਹਨਾਂ ਨੇ ਕਿਹੜੇ ਸਮੇਂ ਕਿਹੜੇ-ਕਿਹੜੇ ਫੈਸਲੇ ਲਏ ਹੈ। ਅੱਜ ਲੋਕ ਜਾਗਰੂਕ ਹੋ ਚੁੱਕੇ ਨੇ। ਕੋਈ ਸਮਾਂ ਸੀ ਕਹਿੰਦੇ ਜਦੋਂ ਵਰਕਰ ਲੋਕਾਂ ਨੂੰ ਸਮਝਾ ਲੈਂਦੇ ਸੀ, ਤੇ ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦੇ ਸੀ, ਪਰ ਅੱਜ ਉਹ ਸਮਾਂ ਲੰਘ ਚੁੱਕਿਆ। ਅੱਜ ਵਰਕਰ ਅਤੇ ਲੀਡਰ ਉਹੀ ਕਾਮਯਾਬ ਹੋਣਗੇ ਜਿਹੜੇ ਵੋਟਰ ਦੀ ਅਸਲ ਦੇ ਵਿੱਚ ਨਬਜ਼ ਅਤੇ ਭਾਵਨਾ ਨੂੰ ਪਛਾਣਨਗੇ। ਸ਼੍ਰੋਮਣੀ ਅਕਾਲੀ ਦਲ ਦੀ ਕਹਿੰਦੇ ਜੇ ਮੈਂ ਗੱਲ ਕਰਾਂ ਤਾਂ ਪੰਥ ਦੀ ਨੁਮਾਇੰਦਾ ਜਥੇਬੰਦੀ, ਕੁਰਬਾਨੀਆਂ ਵਾਲਾ ਇਤਿਹਾਸ। ਉਹ ਕਹਿੰਦੇ ਸਾਡੇ ਬਜ਼ੁਰਗਾਂ ਨੇ, ਭਾਵੇਂ ਬਾਬਾ ਖੜਕ ਸਿੰਘ ਜੀ, ਭਾਵੇਂ ਮੋਹਨ ਸਿੰਘ ਤੁੜ ਤੇ ਭਾਵੇਂ ਹੋਰ ਕੁਝ ਵੱਡੇ ਲੀਡਰ, ਬੜੀਆਂ ਕੁਰਬਾਨੀਆਂ ਕੀਤੀਆਂ ਉਹਨਾਂ ਨੇ। ਇਸ ਪਾਰਟੀ ਦੇ ਲਈ ਮੋਰਚੇ ਵੀ ਲਾਏ, ਲੰਬਾ ਸਮਾਂ ਜੇਲ੍ਹਾਂ ਵੀ ਕੱਟੀਆਂ। ਲੋਕਾਂ ਦਾ ਭਰੋਸਾ ਸੀ ਅਕਾਲੀ ਦਲ 'ਚ ਕਿ ਪੰਥ ਦੀ ਪਾਰਟੀ ਆ, ਵੋਟ ਤੱਕੜੀ ਨੂੰ ਪਾਉਣੀ ਹੈ, ਜੋ ਮਰਜ਼ੀ ਹੋ ਜੇ। ਇਤਿਹਾਸ ਰਿਹਾ ਕਹਿੰਦੇ ਸਾਡਾ, ਪੰਜਾਬ ਦੇ ਵਿੱਚ ਬਹੁਤ ਕੁਝ ਕੀਤਾ ਸੀ। ਪਰ ਫਿਰ ਕੀ ਹੋ ਗਿਆ ਕਿ ਪਿਛਲੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਸਾਨੂੰ ਆਹ ਦਿਨ ਦੇਖਣੇ ਪੈ ਗਏ। ਉਹ ਕਹਿੰਦੇ ਲੀਡਰਸ਼ਿਪ ਦੀਆਂ ਗਲਤੀਆਂ ਨੇ ਤੇ ਭੁਗਤੀਆਂ ਕਿਹਨਾਂ ਨੇ? ਤੁਸੀਂ ਵਰਕਰਾਂ ਨੇ, ਹਲਕਾ ਇੰਚਾਰਜਾਂ ਨੇ, ਜਿਨ੍ਹਾਂ ਦਾ ਕਸੂਰ ਵੀ ਕੋਈ ਨਹੀਂ ਸੀ। ਵਰਕਰ ਦਾ ਕਹਿੰਦੇ ਦੱਸੋ ਕੀ ਕਸੂਰ ਹੈ? ਆ ਜਿਹੜੇ ਚੋਣਾਂ ਲੜਦੇ ਆ ਉਹਨਾਂ ਦਾ ਵੀ ਕੀ ਕਸੂਰ ਹੈ? ਆ ਲੀਡਰਸ਼ਿਪ ਦੀਆਂ ਗਲਤੀਆਂ ਭੁਗਤਣੀਆਂ ਵਰਕਰਾਂ ਨੂੰ ਪਈਆਂ, ਹਲਕਾ ਇੰਚਾਰਜਾਂ ਨੂੰ ਪਈਆਂ, ਐਮਐਲਏ ਨੂੰ ਪਈਆਂ, ਜਾਂ ਜਿਹੜੇ ਚੋਣਾਂ ਲੜ ਰਹੇ ਸੀ ਉਹਨਾਂ ਨੂੰ, ਕਿਉਂਕਿ ਲੋਕ ਨਾਰਾਜ਼ ਹੋ ਗਏ ਲੀਡਰਸ਼ਿਪ ਦੇ ਨਾਲ। ਵਰਕਰਾਂ ਨੂੰ ਜਦੋਂ ਰਿਜ਼ਲਟ ਆਇਆ ਉਦੋਂ ਪਤਾ ਲੱਗਿਆ ਕਿ ਆ ਸਾਡੇ ਨਾਲ ਕੀ ਹੋ ਗਿਆ। ਇਹਦੇ ਵਾਸਤੇ ਕਹਿੰਦੇ ਸਾਨੂੰ ਲੋੜ ਹੈ ਅੱਜ ਦੇ ਸਮੇਂ 'ਚ ਲੋਕਾਂ ਦੀ ਨਬਜ਼ ਪਛਾਣਨ ਦੀ ਕਿ ਲੋਕ ਕਿਉਂ ਨਾਰਾਜ਼ ਨੇ। ਕਹਿੰਦੇ ਵੀਹ ਸੌ ਸਤਾਰਾਂ 'ਚ, ਵੀਹ ਸੌ ਉੱਨੀ 'ਚ, ਵੀਹ ਸੌ ਬਾਈ 'ਚ, ਵੀਹ ਸੌ ਚੌਵੀ 'ਚ ਅਸੀਂ ਹਲੇ ਵੀ ਨਹੀਂ ਸਮਝੇ ਕਿ ਸਾਡੇ ਨਾਲ ਕੀ ਹੋ ਗਿਆ। ਜੇ ਹਲੇ ਵੀ ਨਾ ਸਮਝੇ ਤੇ ਆਉਣ ਵਾਲਾ ਸਮਾਂ ਸਾਡਾ ਨਹੀਂ ਹੋਣਾ, ਚੰਗਾ ਨਹੀਂ ਹੋਏਗਾ। ਸਾਰੀ ਲੀਡਰਸ਼ਿਪ ਗੱਲ ਕਰਕੇ ਆਈ ਕਿ ਦੋ ਹਜ਼ਾਰ ਪੰਦਰਾਂ 'ਚ ਗਲਤੀਆਂ ਹੋ ਗਈਆਂ, ਮੰਨੀਆਂ ਵੀ, ਪਰ ਜਿਸ ਤਰੀਕੇ ਨਾਲ ਮੰਨਣੀਆਂ ਚਾਹੀਦੀਆਂ। ਉਹ ਦਸ ਸਾਲ ਬਾਅਦ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ। ਦੋ ਦਸੰਬਰ ਦਾ ਫੈਸਲਾ ਆਇਆ, ਗਲਤੀਆਂ ਮੰਨੀਆਂ, ਸਜ਼ਾ ਭੁਗਤੀ, ਪਰੰਤੂ ਹੋਇਆ ਕੀ, ਹੁਣ ਉਹਦੇ ਤੋਂ ਦੁਬਾਰਾ ਮੁੜ ਵੱਡੀਆਂ ਗਲਤੀਆਂ ਕਰਨ ਲੱਗ ਪਏ। ਉਹ ਕਦੋਂ ਭੁਗਤੋਗੇ ਕਹਿੰਦੇ ਜਿਹੜੀਆਂ ਹੁਣ ਕਰ ਰਹੇ ਹੋ। ਫਿਰ ਇੱਕ ਕਮੇਟੀ ਬਣੀ ਸੱਤ ਮੈਂਬਰੀ, ਉਹ ਤੋਂ ਭਰਤੀ ਕਰਾ ਲੈਂਦੇ। ਕਹਿੰਦੇ ਅਕਾਲੀ ਦਲ ਦੁਬਾਰਾ ਤਕੜਾ ਹੋ ਜਾਣਾ ਸੀ, ਲੋਕਾਂ ਨੇ ਦੁਬਾਰਾ ਨਾਲ ਜੁੜ ਜਾਣਾ ਸੀ, ਡੈਲੀਗੇਟਾਂ ਨੇ ਮੁੜ ਕੇ ਪ੍ਰਧਾਨ ਚੁਣ ਲੈਣਾ ਸੀ, ਸ਼ਾਇਦ ਇਹੀ ਮੁੜ ਕੇ ਪ੍ਰਧਾਨ ਬਣ ਜਾਂਦੇ। ਪਰ ਇਹਨਾਂ ਨੂੰ ਇਹ ਮਨਜ਼ੂਰ ਨਹੀਂ, ਕਿਉਂਕਿ ਇਹਨਾਂ ਦੇ ਅਨੁਸਾਰ ਤਾਂ ਇੱਕ ਪਰਿਵਾਰ ਦੀ ਪਾਰਟੀ ਹੈ, ਜੋ ਇਹ ਕਹਿਣਗੇ ਉਹੀ ਹੋਊਗਾ, ਸਾਨੂੰ ਕਿਸੇ ਦੀ ਸਲਾਹ ਦੀ ਲੋੜ ਨਹੀਂ। ਜਿਹੜੇ ਬਾਕੀ ਪੱਚੀ ਤੀਹ ਸਾਲਾਂ ਤੋਂ ਨਾਲ ਤੁਰੇ ਫਿਰਦੇ ਆ, ਕਹਿੰਦੇ ਉਹਨਾਂ ਦਾ ਤਾਂ ਪਾਰਟੀ ਤੇ ਅਧਿਕਾਰ ਹੀ ਕੋਈ ਨਹੀਂ, ਕੋਈ ਨਹੀਂ ਮੰਨੀ ਗਈ, ਭਰਤੀ ਕਮੇਟੀ ਨਹੀਂ ਮੰਨੀ। ਸਿੰਘ ਸਾਹਿਬ ਨੇ ਮੁੜ ਤੋਂ ਆਦੇਸ਼ ਕੀਤਾ, ਉਹਨਾਂ ਚੋਂ ਦੋ ਅਸਤੀਫਾ ਦੇ ਗਏ। ਉਹ ਕਹਿੰਦੇ ਪੰਜੇ ਜਾਣੇ ਭਰਤੀ ਸ਼ੁਰੂ ਕਰ ਦਿਓ। ਕਹਿੰਦੇ ਪਿਛਲੇ ਪੌਣੇ ਇੱਕ ਤਿੰਨ ਸਾਲਾਂ ਤੋਂ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਮੈਂ ਤਾਂ ਮਨ ਬਣਾ ਲਿਆ ਸੀ ਕਿ ਮੈਂ ਰਾਜਨੀਤੀ ਵਿੱਚ ਰਹਿਣਾ ਹੀ ਨਹੀਂ। ਫੈਸਲਾ ਸੀ ਮੇਰਾ, ਮੈਂ ਤਿੰਨ ਸਾਲਾਂ ਤੋਂ ਘਰ ਬੈਠਣ ਬਾਰੇ ਸੋਚ ਰਿਹਾ ਸੀ। ਜਦੋਂ ਰਾਸ਼ਟਰਪਤੀ ਵੋਟ ਦਾ ਮਸਲਾ ਆਇਆ ਕਦੇ ਇਹ ਕਹਿੰਦੇ ਨਾ ਕਿ ਤੁਸੀਂ ਭਾਜਪਾ ਦੇ ਨਾਲ ਰਲੇ ਹੋਏ ਹੋ। ਸਾਡਾ ਉਸ ਵਕਤ ਕਹਿੰਦੇ ਸਮਝੌਤਾ ਗੱਠਜੋੜ ਅਲਾਇੰਸ ਟੁੱਟ ਚੁੱਕਿਆ ਸੀ। ਕੀ ਮਜਬੂਰੀ ਸੀ ਉਹਨਾਂ ਨੂੰ ਰਾਸ਼ਟਰਪਤੀ ਦੀ ਵੋਟ ਪਾਉਣ ਦੀ, ਦੱਸਿਆ ਜਾਵੇ। ਸਾਨੂੰ ਸੁਨੇਹਾ ਆ ਗਿਆ। ਮੈਂ ਕਹਿੰਦੇ ਕਿਹਾ ਕਿ ਹਲਕੇ ਦੇ ਲੋਕਾਂ ਨਾਲ ਗੱਲ ਕਰੂ, ਉਹਨਾਂ ਨੂੰ ਸੱਦਿਆ ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਕਿ ਤੁਸੀਂ ਦੱਸੋ ਇਹਦੇ ਤੇ ਤੁਹਾਡੀ ਕੀ ਰਾਏ ਹੈ, ਮੈਂ ਵੋਟ ਉਹਨਾਂ ਦੇ ਆਖੇ ਲੱਗ ਕੇ ਪਾ ਦਿਆਂ ਜਾਂ ਨਾ। ਉਹ ਕਹਿੰਦੇ ਮੈਂ ਤਾਂ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਚੱਲਿਆ, ਵਰਕਰਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਚੱਲਾਂਗੇ ਤਾਂ ਲੋਕ ਤੁਹਾਡੇ ਨਾਲ ਖੜਨਗੇ। ਉਹਨਾਂ ਦੇ ਕਹਿਣ ਅਨੁਸਾਰ ਮੈਂ ਫੈਸਲਾ ਲਿਆ, ਬਾਈਕਾਟ ਕਰ ਦਿੱਤਾ। ਫਿਰ ਝੁੰਦਾ ਕਮੇਟੀ ਬਣੀ, ਰਿਪੋਰਟ ਦਿੱਤੀ ਗਈ ਕਿ ਵਰਕਰ ਤਾਂ ਆਹ ਚਾਹੁੰਦੇ ਆ, ਉਹ ਵੀ ਨਹੀਂ ਮੰਨੀ ਗਈ। ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ, ਤੁਸੀਂ ਸਾਡੇ ਨਾਲ ਕੰਮ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਫਿਰ ਮੈਂ ਮਨ ਬਣਾ ਲਿਆ ਕਿ ਇਹਨਾਂ ਨਾਲ ਕੰਮ ਕਰਨਾ ਹੀ ਨਹੀਂ ਤੇ ਕਿਸੇ ਹੋਰ ਪਾਰਟੀ 'ਚ ਵੀ ਨਹੀਂ ਜਾਣਾ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ, ਮੈਨੂੰ ਨਹੀਂ ਸੀ ਪਤਾ ਕਿ ਮੇਰਾ ਇਸ ਕਮੇਟੀ ਵਿੱਚ ਨਾਂ ਹੋਵੇਗਾ। ਸਿੰਘ ਸਾਹਿਬ ਨੇ ਆਦੇਸ਼ ਦਿੱਤਾ ਕਿ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹ ਭਰਤੀ ਸ਼ੁਰੂ ਕਰ ਦੇਵੇ। ਦੱਸੋ ਅਸੀਂ ਕੀ ਕਰਦੇ? ਕਿ ਅਸੀਂ ਭੱਜ ਜਾਂਦੇ? ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਜਾਂਦੇ? ਇੱਥੇ ਲੀਡਰਸ਼ਿਪ ਬੈਠੀ ਆ ਜਿਨ੍ਹਾਂ ਨੇ ਕਹਿੰਦੇ ਨਿਸ਼ਕਾਮ ਸੇਵਾ ਕੀਤੀ ਜਦੋਂ ਉਹ ਸੰਬੋਧਨ ਕਰ ਰਹੇ ਸੀ, ਲੋਕਾਂ ਦੇ ਭਲੇ ਵਾਸਤੇ ਲੋਕਾਂ ਦੀ ਸੇਵਾ, ਗੁਰੂ ਮਹਾਰਾਜ ਦੀ ਬਖਸ਼ਿਸ਼ ਸਾਡੇ ਤੇ ਕਿਰਪਾ ਹੋਈ ਹੈ। ਇੱਕ ਰੁਪਏ ਦਾ ਰਵਾਦਾਰ ਨਹੀਂ ਕਹਿੰਦੇ ਮੈਂ, ਫਿਰ ਵੀ ਅਸੀਂ ਗਲਤ ਕਹਾਈਏ, ਅਸੀਂ ਪੰਥ ਦੇ ਗਦਾਰ ਵੀ ਕਹਾਈਏ। ਇਸ ਲਈ ਅਸੀਂ ਭਰਤੀ ਦਾ ਕੰਮ ਸ਼ੁਰੂ ਕਰ ਦਿੱਤਾ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ। ਸਾਨੂੰ ਕੋਈ ਲਾਲਚ ਨਹੀਂ ਪੰਜਾਂ ਹੀ ਜਣਿਆਂ ਨੂੰ, ਕਿਸੇ ਅਹੁਦੇ ਦਾ ਲਾਲਚ ਨਹੀਂ। ਅਸੀਂ ਚਾਹੁੰਦੇ ਹਾਂ ਕਿ ਪੰਥ ਦੀ ਜਥੇਬੰਦੀ ਮੁੜ ਤੋਂ ਤਾਕਤਵਰ ਹੋਵੇ, ਤਕੜੀ ਹੋਵੇ। ਜਿਹੜੇ ਸਾਡੇ ਸਿਧਾਂਤ ਨੇ, ਤਿਆਗ ਹੈ, ਸੇਵਾ ਹੈ, ਕੁਰਬਾਨੀ ਹੈ, ਉਹ ਉਸ ਤਰ੍ਹਾਂ ਦੀ ਲੀਡਰਸ਼ਿਪ ਅੱਗੇ ਆਵੇ ਜਿਨ੍ਹਾਂ ਦੇ ਵਿੱਚ ਇਹ ਗੁਣ ਹੋਣ। ਇਸ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਕੋਈ ਨਹੀਂ ਹਰਾ ਸਕਦਾ, ਪਰ ਜੇ ਅਸੀਂ ਸਿਧਾਂਤਾਂ ਤੇ ਖੜੇ ਰਹੀਏ ਤਾਂ, ਪੰਥ ਨਾਲ ਖੜੀਏ ਤਾਂ, ਕਿਸਾਨੀ ਨਾਲ ਖੜੀਏ ਤਾਂ। ਸਾਡੀਆਂ ਦੋ ਤਾਕਾਂ ਦੇ ਧਿਰਾਂ ਸੀ, ਇੱਕ ਮਜ਼ਬੂਤ ਪੰਥ ਤੇ ਦੂਸਰਾ ਕਿਸਾਨੀ। ਅਸੀਂ ਦੋਵਾਂ ਦੇ ਨਾਲ ਹੀ ਨਹੀਂ ਖੜ ਸਕੇ। ਉਹਨਾਂ ਨੇ ਉਦਾਹਰਨ ਦਿੱਤੀ ਕਿ ਜਦੋਂ ਤਿੰਨ ਆਰਡੀਨੈਂਸ ਆਏ ਕਿਸਾਨ ਵਿਰੋਧੀ, ਕਿਸਾਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਕਾਨੂੰਨ ਨੇ ਕਿਸਾਨ ਵਿਰੋਧੀ ਨੇ, ਪੰਜਾਬ ਦੀ ਕਿਸਾਨੀ ਨੂੰ ਖਤਮ ਕਰ ਦੇਣਗੇ। ਪੰਜਾਬ ਦਾ ਕਿਸਾਨ ਪੂਰੇ ਭਾਰਤ ਵਿੱਚੋਂ ਸਭ ਤੋਂ ਵੱਧ ਜਾਗਰੂਕ ਹੈ ਤੇ ਇਹਨਾਂ ਨੇ ਅਗਵਾਈ ਵੀ ਕੀਤੀ। ਦੂਜੀਆਂ ਸਟੇਟਾਂ ਦੇ ਕਿਸਾਨ ਕਹਿੰਦੇ ਬਾਅਦ ਵਿੱਚ ਆ ਕੇ ਨਾਲ ਰਲੇ। ਸਾਰਿਆਂ ਨੂੰ ਪਤਾ ਲੱਗ ਗਿਆ, ਮਜ਼ਦੂਰਾਂ ਨੂੰ ਪਤਾ ਲੱਗ ਗਿਆ, ਕਿਸਾਨਾਂ ਨੂੰ ਪਤਾ ਲੱਗ ਗਿਆ, ਆੜ੍ਹਤੀਆਂ ਨੂੰ ਪਤਾ ਲੱਗ ਗਿਆ, ਦੁਕਾਨਦਾਰਾਂ ਨੂੰ ਪਤਾ ਲੱਗ ਗਿਆ, ਪਰ ਕਹਿੰਦੇ ਸਾਡੀ ਲੀਡਰਸ਼ਿਪ ਨੂੰ ਪਤਾ ਹੀ ਨਹੀਂ ਲੱਗਿਆ। ਜਦੋਂ ਕਹਿੰਦੇ ਆਰਡੀਨੈਂਸ ਆਏ, ਮੈਂ ਤੀਜੇ ਦਿਨ ਸਟੇਟਮੈਂਟ ਦਿੱਤੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਗੱਠਜੋੜ ਤੋੜ ਦੇਣਾ ਚਾਹੀਦਾ ਹੈ, ਹਰਸਿਮਰਤ ਕੌਰ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਪਰ ਇਹ ਨਹੀਂ ਮੰਨੇ, ਇਹ ਉਹਦੇ ਹੱਕ ਵਿੱਚ ਭੁਗਤੇ ਤੇ ਆਖਰ ਮੰਨਣਾ ਪਿਆ, ਉਦੋਂ ਤੱਕ ਦੇਰ ਹੋ ਚੁੱਕੀ ਸੀ। ਉਹਨਾਂ ਨੇ ਸਿੱਧੇ ਤੌਰ ਤੇ ਅੱਜ ਜਿੱਥੇ ਅਕਾਲੀ ਦਲ ਖੜਾ ਹੈ, ਜਾਂ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਰਵਾਹ ਨਹੀਂ ਕਰਦਾ, ਤਾਂ ਸੁਖਬੀਰ ਬਾਦਲ ਨੂੰ ਸਿੱਧੇ ਤੌਰ ਤੇ ਜ਼ਿੰਮੇਵਾਰ ਦੱਸਿਆ। ਤੇ ਹੁਣ ਗੱਲ ਕਰਦੇ ਹਾਂ ਅਕਾਲੀ ਦਲ ਦਾ ਤੇ ਕਾਂਗਰਸ ਦਾ ਵੀ ਦੂਸਰੇ ਪਾਸੇ ਪੇਚਾ ਪਿਆ ਹੋਇਆ।
ਨਵਾਂ ਪ੍ਰਧਾਨ ਅੱਜ ਕੱਲ੍ਹ ਮਿਲ ਸਕਦਾ ਹੈ ਕਿਉਂਕਿ ਬਾਰਾਂ ਤਰੀਕ ਰੱਖੀ ਹੋਈ ਹੈ। ਸੰਭਾਵਨਾਵਾਂ ਨੇ ਕਿ ਮੁੜ ਤੋਂ ਸੁਖਬੀਰ ਦੇ ਨਾਂ ਤੇ ਮੋਹਰ ਲੱਗੇਗੀ, ਪਰ ਉਹਦੇ ਤੋਂ ਪਹਿਲਾਂ ਕਾਟੋ ਕਲੇਸ਼ ਹੈ। ਕਾਂਗਰਸੀ ਆਗੂ ਅਤੇ ਸੰਸਦ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਨੇ ਦਰਅਸਲ ਚੋਣ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ ਨੇ। ਇੱਕ ਅਕਾਲੀ ਦਲ ਦੀ ਭਰਤੀ ਮੁਹਿੰਮ ਹੈ ਅਤੇ ਉਹਦੇ ਪ੍ਰਧਾਨ ਦੀ ਨਿਯੁਕਤੀ ਸੰਬੰਧੀ ਰੱਖੀ ਗਈ ਤਰੀਕ ਤੇ ਉਸ ਥਾਂ ਦੇ ਉੱਤੇ ਸਵਾਲ ਖੜੇ ਕੀਤੇ ਹੈ। ਸੁੱਖੀ ਰੰਧਾਵਾ ਨੇ ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਪਹਿਲਾਂ ਵੀ ਇਸ ਸੰਬੰਧੀ ਤੁਹਾਨੂੰ ਬੇਨਤੀ ਕੀਤੀ ਸੀ, ਪਰ ਚੋਣ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਕੋਈ ਢੁਕਵਾਂ ਜਵਾਬ ਨਹੀਂ ਦਿੱਤਾ ਗਿਆ। ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਸੁਖਜਿੰਦਰ ਰੰਧਾਵਾ ਨੂੰ ਪਰ ਜਵਾਬ ਦੇ ਦਿੱਤਾ ਹੈ। ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਮੈਂ ਸੋਨੀਆ ਗਾਂਧੀ, ਰਾਹੁਲ ਗਾਂਧੀ ਅਤੇ ਮੱਲਿਕਾਰਜੁਨ ਖੜਗੇ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਸੰਸਦ ਮੈਂਬਰ ਰਾਹੀਂ ਜੋ ਚੋਣ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ ਨੇ ਉਹਦਾ ਕੋਈ ਫਾਇਦਾ ਨਹੀਂ ਤੁਹਾਨੂੰ ਹੋਣਾ। ਉਹਨਾਂ ਨੇ ਕਿਹਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਨਾਲ ਲੜਨਾ ਹੈ ਤਾਂ ਖੁੱਲ੍ਹ ਕੇ ਸਾਹਮਣੇ ਆ ਜਾਓ। ਅਸੀਂ ਤਾਂ ਸ਼ੁਰੂ ਤੋਂ ਕਾਂਗਰਸ ਨੂੰ ਆਪਣੀ ਦੁਸ਼ਮਣ ਨੰਬਰ ਇੱਕ ਮੰਨ ਕੇ ਚੱਲਦੇ ਹਾਂ, ਕਿਉਂਕਿ ਤੁਸੀਂ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਉਹਨਾਂ ਕਿਹਾ ਕਿ ਅਕਾਲੀ ਦਲ ਦੇ ਖਿਲਾਫ ਪਿਛਲੇ ਲੰਬੇ ਸਮੇਂ ਤੋਂ ਸਾਜ਼ਿਸ਼ ਚੱਲ ਰਹੀ ਹੈ ਤੇ ਜੋ ਸਾਡੇ ਤੋਂ ਨਾਰਾਜ਼ ਹੋਏ ਨੇ ਉਹ ਸਾਡੇ ਹੀ ਲੀਡਰ ਨੇ, ਦੂਜੀਆਂ ਪਾਰਟੀਆਂ ਦੇ ਮੋਢਿਆਂ ਤੇ ਚੜ੍ਹ ਕੇ ਅਕਾਲੀ ਦਲ ਦਾ ਨੁਕਸਾਨ ਕਰਨ ਨੂੰ ਫਿਰਦੇ ਆ ਅਤੇ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਭਰਤੀ ਮੁਹਿੰਮ ਨੂੰ ਢਾਹ ਲਾਉਣ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਚੁੱਕੀਆਂ ਨੇ। ਪਰ ਦੂਜੇ ਪਾਸੇ ਜਿਹੜੀ ਚਿੱਠੀ ਲਿਖੀ ਗਈ ਹੈ, ਇੱਕ ਨਹੀਂ ਦਰਅਸਲ ਦੋ ਚਿੱਠੀਆਂ ਲਿਖੀਆਂ ਗਈਆਂ ਨੇ। ਸੁੱਖੀ ਰੰਧਾਵਾ ਨੇ ਜਿਹੜੀਆਂ ਦੋ ਚਿੱਠੀਆਂ ਲਿਖੀਆਂ ਨੇ, ਇੱਕ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਦੇ ਸੰਬੰਧੀ ਲਿਖੀ ਹੈ, ਲਾ ਐਂਡ ਆਰਡਰ ਦੇ ਸੰਬੰਧੀ ਹੈ, ਤੇ ਦੂਸਰੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਹੈ। ਪੰਜ ਮੈਂਬਰੀ ਕਮੇਟੀ ਨੂੰ ਵੀ ਲਿਖੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਦਰਅਸਲ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਕਾਂਗਰਸ ਪੁਰਾਣੀ ਪਾਰਟੀ ਹੈ, ਤੁਸੀਂ ਸਾਡਾ ਇਤਿਹਾਸ ਵੇਖੋ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਤਾਂ ਭਾਜਪਾ ਦੇ ਨਾਲ ਮਿਲ ਕੇ ਚੋਣ ਲੜਦਾ ਰਿਹਾ, ਸਰਕਾਰ ਬਣਾਉਂਦਾ ਰਿਹਾ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਿਹੜੀ ਚੋਣ ਹੋਣੀ ਹੈ ਅਤੇ ਪੰਜਾਬ ਦੇ ਵਿੱਚ ਇਹ ਮਜ਼ਬੂਤ ਵੀ ਹੋਣਾ ਚਾਹੀਦਾ ਅਕਾਲੀ ਦਲ। ਮੈਂ ਪਹਿਲਾਂ ਵੀ ਕਹਿੰਦਾ ਸੀ ਤੇ ਮੈਂ ਅੱਜ ਵੀ ਕਹਿਣਾ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ। ਸੁੱਖੀ ਰੰਧਾਵਾ ਨੇ ਕਿਹਾ ਕਿ ਇੱਕ ਪਰਿਵਾਰ ਨੇ ਇਹ ਪਾਰਟੀ ਦਰਅਸਲ ਹਾਈਜੈਕ ਕਰ ਲਈ ਹੈ ਅਤੇ ਪੈਸੇ ਦੇ ਜ਼ੋਰ ਦੇ ਨਾਲ ਹਾਈਜੈਕ ਕੀਤੀ ਹੈ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸਾਰੀਆਂ ਚੀਜ਼ਾਂ ਮੰਨੀਆਂ ਵੀ, ਗਲਤੀਆਂ ਮੰਨੀਆਂ ਕਿ ਸਾਡੀ ਸਰਕਾਰ ਦੇ ਮੌਕੇ ਬੇਅਦਬੀਆਂ ਹੋਈਆਂ, ਸੌਦਾ ਸਾਧ ਨੂੰ ਮੁਆਫੀ ਦੇਣ ਦੀ ਗਲਤੀ ਕੀਤੀ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੇ ਮੰਨਿਆ ਕਿ ਸੌਦਾ ਸਾਧ ਨੂੰ ਲੈ ਕੇ ਜੋ ਇਸ਼ਤਿਹਾਰਾਂ ਦੇ ਉੱਤੇ ਨੱਬੇ ਲੱਖ ਰੁਪਏ ਖਰਚੇ, ਉਹ ਵੀ ਮੰਨਿਆ ਤੇ ਬਾਅਦ ਦੇ ਵਿੱਚ ਜਮ੍ਹਾਂ ਵੀ ਕਰਵਾਏ। ਰੰਧਾਵਾ ਨੇ ਕਿਹਾ ਕਿ ਸੁਖਬੀਰ ਬਾਦਲ ਸਭ ਕੁਝ ਮੰਨ ਕੇ ਬਾਅਦ ਵਿੱਚ ਮੁੱਕਰ ਗਿਆ। ਉਹਨਾਂ ਨੇ ਕਿਹਾ ਕਿ ਗੁਰੂ ਘਰ ਦੇ ਵਿੱਚ ਖੜ ਕੇ ਝੂਠ ਬੋਲਿਆ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਆਪਣੇ ਬਿਆਨ ਦੇ ਉੱਤੇ ਕਾਇਮ ਰਹਿਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅਕਾਲੀ ਦਲ ਨੂੰ ਮੀਟਿੰਗ ਕਰਨ ਦਾ ਕੋਈ ਅਧਿਕਾਰ ਨਹੀਂ।
ਉਹਨਾਂ ਨੇ ਕਿਹਾ ਕਿ ਇਹੀ ਪੰਥਕ ਨੇ, ਅਸੀਂ ਪੰਥਕ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੇ ਗੁਰੂ ਘਰ ਦੇ ਵਿੱਚ ਬਿਆਨ ਦੇ ਕੇ ਮੁੱਕਰ ਜਾਣਾ ਇਹ ਬਹੁਤ ਗਲਤ ਹੈ। ਰੰਧਾਵਾ ਨੇ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਕੇ ਅਕਾਲੀ ਦਲ ਦੀ ਭਰਤੀ ਮੁਹਿੰਮ ਅਤੇ ਪ੍ਰਧਾਨ ਦੀ ਚੋਣ ਵਾਸਤੇ ਤੈਅ ਤਰੀਕ ਅਤੇ ਜਗ੍ਹਾ ਤੇ ਇਤਰਾਜ਼ ਕੀਤੇ ਹੈ। ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਦੀਆਂ ਗਤੀਵਿਧੀਆਂ ਕਾਨੂੰਨੀ ਦਾਇਰੇ ਤੋਂ ਬਾਹਰ ਨੇ ਅਤੇ ਚੋਣ ਕਮਿਸ਼ਨ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਹੈ। ਉਹਨਾਂ ਨੇ ਲਿਖਿਆ ਕਿ ਅਕਾਲੀ ਦਲ ਨੇ ਬਾਰਾਂ ਅਪ੍ਰੈਲ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਦੇ ਵਿੱਚ ਪ੍ਰਧਾਨ ਦੀ ਚੋਣ ਦਾ ਐਲਾਨ ਕੀਤਾ ਹੈ, ਪਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦਾ ਹੈ। ਇਹ ਜਗ੍ਹਾ ਧਾਰਮਿਕ ਕੰਮਾਂ ਵਾਸਤੇ ਵਰਤੀ ਜਾ ਸਕਦੀ ਹੈ ਅਤੇ ਇਹਨੂੰ ਸਿਆਸੀ ਮਕਸਦ ਲਈ ਵਰਤਣਾ ਗੈਰ ਕਾਨੂੰਨੀ ਹੈ। ਉਹਨਾਂ ਪਹਿਲਾਂ ਵੀ ਇਸ ਬਾਰੇ ਸ਼ਿਕਾਇਤ ਕੀਤੀ ਸੀ, ਪਰ ਕਮਿਸ਼ਨ ਨੇ ਕੋਈ ਜਵਾਬ ਨਾ ਦਿੱਤਾ। ਰੰਧਾਵਾ ਨੇ ਮੰਗ ਕੀਤੀ ਹੈ ਕਿ ਚੋਣ ਕਮਿਸ਼ਨ ਇਹਦੇ ਉੱਤੇ ਤੁਰੰਤ ਰੋਕ ਲਾਵੇ। ਰੰਧਾਵਾ ਨੇ ਕਿਹਾ ਕਿ ਅਕਾਲੀ ਦਲ ਸਿਆਸੀ ਪਾਰਟੀ ਹੈ ਅਤੇ ਇਸ ਹਾਲ ਦੇ ਵਿੱਚ ਪ੍ਰੋਗਰਾਮ ਕਰਨ ਦੀ ਆਗਿਆ ਜੇਕਰ ਦਿੰਦੇ ਹੋ ਤਾਂ ਫਿਰ ਦੱਸਿਆ ਜਾਵੇ ਕਿ ਕੀ ਬਾਕੀ ਪਾਰਟੀਆਂ ਨੂੰ ਵੀ ਉੱਥੇ ਪ੍ਰਵਾਨਗੀ ਮਿਲੂਗੀ। ਅਕਾਲੀ ਦਲ ਕਿਉਂਕਿ ਸਿਆਸੀ ਪਾਰਟੀ ਹੈ, ਅਕਾਲੀ ਦਲ ਨੇ ਸਿੰਘ ਸਾਹਿਬਾਨ ਦਾ ਹੁਕਮ ਨਹੀਂ ਮੰਨਿਆ, ਇਹ ਪੰਥ ਤੋਂ ਬੇਮੁਖ ਹੋ ਚੁੱਕੇ ਨੇ। ਜਾਖੜ ਨੂੰ ਲੈ ਕੇ ਵੀ ਰੰਧਾਵਾ ਨੇ ਕਿਹਾ ਕਿ ਪੰਜਾਹ ਸਾਲ ਕਾਂਗਰਸ ਨੇ ਤੁਹਾਡੀ ਸਪਾਈਨ ਭਾਵ ਰੀੜ੍ਹ ਦੀ ਹੱਡੀ ਮਜ਼ਬੂਤ ਕੀਤੀ ਹੈ ਤੇ ਹੁਣ ਤੂੰ ਭਾਜਪਾ ਦੇ ਵਿੱਚ ਜਾ ਕੇ ਕਾਂਗਰਸ ਬਾਰੇ ਦੱਸੇਂਗਾ। ਰੰਧਾਵਾ ਨੇ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਜੋ ਹੈਂਡ ਗ੍ਰਨੇਡ ਦੀਆਂ ਘਟਨਾਵਾਂ ਨੇ ਉਹਦੇ ਉੱਤੇ ਵੀ ਚਿੰਤਾ ਪ੍ਰਗਟਾਈ ਹੈ। ਦੂਸਰਾ, ਬੀ ਐਸ ਐਫ ਨੂੰ ਉਹ ਕਹਿੰਦੇ ਪੰਜਾਹ ਕਿਲੋਮੀਟਰ ਤੱਕ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਉਹਨਾਂ ਦੇ। ਉਹਨਾਂ ਪੰਜਾਹ ਕਿਲੋਮੀਟਰ ਦੇ ਵਿੱਚ ਆਖਿਆ ਕਿ ਸਾਰਾ ਜ਼ਿਲ੍ਹਾ ਹੀ ਆ ਜਾਂਦਾ ਹੈ। ਉਹਨਾਂ ਨੇ ਆਖਿਆ ਕਿ ਪੰਜਾਬ ਦੇ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਹਮਲਾ ਹੋਣਾ ਕੋਈ ਛੋਟੀ ਗੱਲ ਨਹੀਂ। ਤਰਨ ਤਾਰਨ ਦੇ ਵਿੱਚ ਪੁਲਿਸ ਦੇ ਸਾਹਮਣੇ ਫਿਰ ਇੱਕ ਡੀਐਸਪੀ ਉੱਥੇ ਖੜਾ ਹੋਵੇ ਤੇ ਫਿਰ ਉੱਥੇ ਇੱਕ ਥਾਣੇਦਾਰ ਦਾ ਕਤਲ ਹੋ ਜਾਵੇ, ਇਹਦੇ ਉੱਤੇ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਰੰਧਾਵੇ ਨੇ ਨਸ਼ੇ ਦੇ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਪੰਜਾਬ ਦੇ ਪਿੰਡਾਂ ਵਿੱਚ ਨਸ਼ਾ ਕਿਵੇਂ ਸਪਲਾਈ ਹੋ ਰਿਹਾ ਹੈ ਤੇ ਇਹਦਾ ਜ਼ਿੰਮੇਵਾਰ ਕੌਣ ਹੈ, ਇਹ ਦੱਸਣਾ ਪਏਗਾ। ਤੇ ਹੁਣ ਗੱਲ ਕਰਦੇ ਹਾਂ ਕਿ ਸਬ ਇੰਸਪੈਕਟਰ ਦਾ ਕਤਲ ਤਾਂ ਹੋ ਗਿਆ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕੋਟ ਮੁਹੰਮਦ ਖਾਂ ਦੇ ਵਿੱਚ ਹੋਇਆ, ਪਰ ਹੁਣ ਉਹਦੀਆਂ ਕੁਝ ਨਵੀਆਂ ਪਰਤਾਂ ਉਧੜੀਆਂ ਨੇ। ਪਤਾ ਲੱਗਿਆ ਸੀ ਕਿ ਦੋ ਧਿਰਾਂ ਦਾ ਝਗੜਾ ਸੀ, ਉਹ ਝਗੜਾ ਸੁਲਝਾਉਣ ਵਾਸਤੇ ਸਬ ਇੰਸਪੈਕਟਰ ਚਲੇ ਗਏ ਸੀ ਤੇ ਜਿੱਥੇ ਉਹਨਾਂ ਦੀ ਜਾਨ ਗਈ ਹੈ, ਜਦਕਿ ਇੱਕ ਹੋਰ ਪੁਲਿਸ ਅਧਿਕਾਰੀ ਜ਼ਖਮੀ ਹੋਇਆ ਹੈ। ਪੰਜਾਬ ਸਰਕਾਰ ਦੇ ਵੱਲੋਂ ਸ਼ਹੀਦ ਸਬ ਇੰਸਪੈਕਟਰ ਚਰਨ ਸਿੰਘ ਦੀ ਬਹਾਦਰੀ ਨੂੰ ਸਲਾਮ ਵੀ ਕੀਤਾ ਗਿਆ ਹੈ, ਜਿਨ੍ਹਾਂ ਆਪਣੀ ਡਿਊਟੀ ਨਿਭਾਉਂਦੇ ਹੋਏ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ। ਇਸ ਮਾਮਲੇ ਵਿੱਚ ਪੁਲਿਸ ਨੇ ਐਫ ਆਈ ਆਰ ਵੀ ਦਰਜ ਕੀਤੀ ਹੈ। ਚਰਨਜੀਤ ਸਿੰਘ ਦਾ ਜੱਦੀ ਪਿੰਡ ਹੈ ਥੇ ਸਰਹਾਲੀ। ਪਰਿਵਾਰ ਦੇ ਵਿੱਚ ਗਮਗੀਨ ਦਾ ਮਾਹੌਲ ਹੈ ਤੇ ਸ਼ਹਾਦਤ ਤੋਂ ਬਾਅਦ ਚਰਨਜੀਤ ਸਿੰਘ ਦੇ ਪਿਤਾ ਨੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੱਸਿਆ ਕਿ ਚਰਨਜੀਤ ਸਿੰਘ ਪੰਜਾਬ ਪੁਲਿਸ ਦੇ ਵਿੱਚ ਭਰਤੀ ਸੀ। ਉਹਨਾਂ ਦੱਸਿਆ ਕਿ ਚਰਨਜੀਤ ਦੇ ਜਾਣ ਕਾਰਨ ਤਿੰਨ ਬੱਚਿਆਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ।
ਉਹਨਾਂ ਦੀ ਅਥਾਹ ਹਿੰਮਤ ਅਤੇ ਸੇਵਾਵਾਂ ਪ੍ਰਤੀ ਵਚਨਬੱਧਤਾ ਨੂੰ ਦੇਖਦੇ ਹੋਏ ਦੱਸਣਾ ਬਣਦਾ ਹੈ ਕਿ ਪੰਜਾਬ ਸਰਕਾਰ ਨੇ ਇੱਕ ਕਰੋੜ ਰੁਪਏ ਦੀ ਐਕਸਗ੍ਰੇਸ਼ੀਆ ਗ੍ਰਾਂਟ ਉਹ ਰਾਸ਼ੀ ਪ੍ਰਦਾਨ ਕਰਨੀ ਹੈ ਅਤੇ ਇੱਕ ਕਰੋੜ ਰੁਪਈਆ H D F C bank ਉਹ ਭਾਵ ਜਿਹੜੀ ਬੀਮਾ ਰਾਸ਼ੀ ਹੈ, ਕੁੱਲ ਮਿਲਾ ਕੇ ਦੋ ਕਰੋੜ ਰੁਪਏ ਅਦਾ ਕੀਤੇ ਜਾਣਗੇ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ ਦੇ ਉੱਤੇ ਪੋਸਟ ਸਾਂਝੀ ਕਰਕੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਅਸੀਂ ਆਪਣੇ ਸ਼ਹੀਦਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਮਜ਼ਬੂਤੀ ਨਾਲ ਖੜ੍ਹੇ ਹਾਂ। ਉਹਨਾਂ ਦੀ ਕੁਰਬਾਨੀ ਸਾਨੂੰ ਸਾਰਿਆਂ ਨੂੰ ਸਨਮਾਨ ਅਤੇ ਬਹਾਦਰੀ ਨਾਲ ਡਿਊਟੀ ਨਿਭਾਉਣ ਲਈ ਪ੍ਰੇਰਿਤ ਕਰਦੀ ਹੈ। ਇੰਸਪੈਕਟਰ ਚਰਨਜੀਤ ਸਿੰਘ ਦੀ ਗੋਲੀ ਮਾਰ ਕੇ ਕਤਲ ਕਰਨ ਦੇ ਮਾਮਲੇ 'ਚ ਪਤਾ ਲੱਗਿਆ ਹੈ ਕਿ ਸੱਤਰ ਤੋਂ ਵੱਧ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹ ਕਾਰਵਾਈ ਘਟਨਾ ਵੇਲੇ ਜਿਹੜੇ ਮੌਕੇ ਤੇ ਮੌਜੂਦ ਡੀਐਸਪੀ ਅਤੁਲ ਸੋਨੀ ਸੀ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕੀਤੀ ਗਈ ਹੈ। ਇਹਦੇ ਤੋਂ ਇਲਾਵਾ ਵੀਹ ਤੋਂ ਵੱਧ ਲੋਕਾਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਗਿਆ ਹੈ। ਨਾਮਜ਼ਦ ਕੀਤੇ ਗਏ ਲੋਕਾਂ ਵਿੱਚ ਪਿੰਡ ਦਾ ਜਿਹੜਾ ਮੌਜੂਦਾ ਸਰਪੰਚ ਹੈ, ਉਹ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ। ਪੁਲਿਸ ਮੁਤਾਬਕ ਸਰਪੰਚ ਦੇ ਕਹਿਣ ਤੇ ਹੀ ਪੁਲਿਸ ਕਾਂਸਟੇਬਲ ਦੀ ਪਿਸਤੌਲ ਖੋਹ ਕੇ ਥਾਣੇਦਾਰ ਤੇ ਗੋਲੀ ਮਾਰ ਦਿੱਤੀ ਗਈ। ਥਾਣਾ ਗੋਇੰਦਵਾਲ ਦੇ ਵਿੱਚ ਤਾਇਨਾਤ ਡੀਐਸਪੀ ਅਤੁਲ ਸੋਨੀ ਦੇ ਮੁਤਾਬਕ ਬੁੱਧਵਾਰ ਦੀ ਰਾਤ ਨੂੰ ਹੈਲਪਲਾਈਨ ਇੱਕ ਸੌ ਬਾਰਾਂ ਤੇ ਪਿੰਡ ਕੋਟ ਮੁਹੰਮਦ ਖਾਂ ਦੇ ਵਿੱਚ ਝਗੜਾ, ਗੋਲੀਬਾਰੀ ਦੀ ਸੂਚਨਾ ਉਹਨਾਂ ਨੂੰ ਮਿਲਦੀ ਹੈ। ਉਹਨਾਂ ਥਾਣਾ ਗੋਇੰਦਵਾਲ ਸਾਹਿਬ ਤੋਂ A S I Jasvir Singh, A S I Major Singh, A S I Surjit Singh ਅਤੇ ਏਐਸਆਈ ਬਲਦੇਵ ਸਿੰਘ ਨੂੰ ਮੌਕੇ ਤੇ ਭੇਜਿਆ। ਇਸੇ ਦੌਰਾਨ ਕੰਟਰੋਲ ਰੂਮ ਤੇ ਦੁਬਾਰਾ ਸੂਚਨਾ ਮਿਲਦੀ ਹੈ ਕਿ ਝਗੜਾ ਕੰਟਰੋਲ ਤੋਂ ਬਾਹਰ ਹੋ ਗਿਆ। ਇਹਦੇ ਤੋਂ ਬਾਅਦ ਉਹ ਆਪਣੇ ਸੁਰੱਖਿਆ ਦਸਤੇ ਅਤੇ ਸਬ ਇੰਸਪੈਕਟਰ ਚਰਨਜੀਤ ਸਿੰਘ ਸਮੇਤ ਉੱਥੇ ਪਹੁੰਚਦੇ ਹੈ। ਪਿੰਡ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕੁਲਦੀਪ ਸਿੰਘ, ਰਾਜਵੀਰ ਸਿੰਘ, ਅਮਨਦੀਪ ਸਿੰਘ, ਗੁਰਦਿਆਲ ਸਿੰਘ, ਜਗਰੂਪ ਸਿੰਘ, ਬਲਜਿੰਦਰ ਸਿੰਘ, ਰੇਸ਼ਮ ਸਿੰਘ, ਹਰਮਨਜੀਤ ਸਿੰਘ ਇਹ ਕੋਟ ਮੁਹੰਮਦ ਖਾਂ ਦੇ ਰਹਿਣ ਵਾਲੇ ਹੈ। ਰਾਜਨਦੀਪ ਸਿੰਘ ਉਰਫ ਬਿੱਲੂ, ਗੁਰਸੇਵਕ ਸਿੰਘ ਵਾਸੀ ਚੱਕ ਮਹਿਰ, ਪਲਵਿੰਦਰ ਸਿੰਘ ਵਾਸੀ ਪਿੱਦੀ, ਜ਼ੋਰਾਵਰ ਸਿੰਘ ਵਾਸੀ ਤਰਨਤਾਰਨ ਤੇ ਇਹਦੇ ਤੋਂ ਇਲਾਵਾ ਪੰਦਰਾਂ ਅਣਪਛਾਤੇ ਨੌਜਵਾਨ ਤੇ ਦੂਸਰੀ ਧਿਰ ਦੇ ਵਿੱਚ ਸਤਨਾਮ ਸਿੰਘ, ਅਰਸ਼ਪ੍ਰੀਤ ਸਿੰਘ ਉਰਫ ਕਾਲੂ, ਅਰਸ਼ਦੀਪ ਸਿੰਘ, ਲਵਪ੍ਰੀਤ ਸਿੰਘ, ਚਮਕੌਰ ਸਿੰਘ, ਜਸ਼ਨਪ੍ਰੀਤ ਸਿੰਘ, ਸ਼ਮਸ਼ੇਰ ਸਿੰਘ, ਹਰਪਾਲ ਸਿੰਘ ਇਹ ਸਾਰੇ ਕੋਟ ਮੁਹੰਮਦ ਖਾਂ ਦੇ ਆਪਣੇ ਵੀਹ ਦੇ ਕਰੀਬ ਅਣਪਛਾਤੇ ਸਾਥੀਆਂ ਨਾਲ ਇੱਟਾਂ ਰੋੜੇ ਇੱਕ ਦੂਸਰੇ ਤੇ ਮਾਰ ਰਹੇ ਸੀ, ਹਮਲਾ ਕਰ ਰਹੇ ਸੀ, ਹਵਾਈ ਫਾਇਰ ਹੋ ਰਹੇ ਸੀ। ਦੋਵਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਸਤਨਾਮ ਸਿੰਘ ਦੀ ਧਿਰ ਨੇ ਅੰਨ੍ਹੇਵਾਹ ਹਵਾਈ ਫਾਇਰ ਸ਼ੁਰੂ ਕਰ ਦਿੱਤੇ। ਇਸੇ ਦੌਰਾਨ ਏਐਸਆਈ ਜਸਵੀਰ ਸਿੰਘ, ਉਹਨਾਂ ਦੀ ਬਾਂਹ ਤੇ ਸੱਟ ਲੱਗ ਗਈ, ਉਹ ਜ਼ਖਮੀ ਹੋ ਗਏ। ਜਦੋਂ ਕਿ ਇਸੇ ਦੌਰਾਨ ਦੂਸਰੀ ਧਿਰ ਦੇ ਕੁਲਦੀਪ ਸਿੰਘ ਨੇ ਪੁਲਿਸ ਕਰਮਚਾਰੀਆਂ ਦੇ ਹਥਿਆਰ ਖੋਹ ਕੇ ਗੋਲੀਆਂ ਮਾਰਨ ਦੇ ਆਦੇਸ਼ ਜਾਰੀ ਕਰ ਦਿੱਤੇ। ਇਹਦੇ ਤੋਂ ਬਾਅਦ ਰਾਜਨਦੀਪ ਸਿੰਘ ਬਿੱਲੂ ਕਾਂਸਟੇਬਲ ਮਨਦੀਪ ਸਿੰਘ ਦਾ ਲਾਇਸੈਂਸੀ ਪਿਸਟਲ ਖੋਹ ਕੇ ਲੈ ਗਿਆ ਅਤੇ ਏਐਸਆਈ ਅਤੇ ਹੋਰਨਾਂ ਦੇ ਉੱਤੇ ਉਸਨੇ ਸੋਚਿਆ ਕਿ ਗੋਲੀ ਚਲਾਵਾਂਗੇ, ਜਿਸ ਦੇ ਵਿੱਚ ਐਸਆਈ ਚਰਨਜੀਤ ਸਿੰਘ ਦੇ ਢਿੱਡ ਵਿੱਚ ਗੋਲੀ ਜਾ ਲੱਗੀ। ਜਦੋਂ ਝਗੜਾ ਕਰਨ ਵਾਲਿਆਂ ਨੇ ਪੁਲਿਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ ਵੀ ਹਵਾਈ ਫਾਇਰ ਕੀਤੇ ਗਏ ਅਤੇ ਆਪਣਾ ਬਚਾਅ ਕੀਤਾ ਗਿਆ।
ਚਰਨਜੀਤ ਸਿੰਘ ਦੇ ਗੋਲੀ ਲੱਗਣ ਕਾਰਨ ਦੋਵਾਂ ਧਿਰਾਂ ਦੇ ਵਿਅਕਤੀ ਉੱਥੋਂ ਭੱਜ ਗਏ ਅਤੇ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਇਲਾਜ ਵਾਸਤੇ ਹਸਪਤਾਲ ਤਰਨਤਾਰਨ ਦਾ ਜਿਹੜਾ ਇੱਕ ਪ੍ਰਾਈਵੇਟ ਹਸਪਤਾਲ ਹੈ, ਉੱਥੇ ਲਿਆਂਦਾ ਗਿਆ, ਪਰ ਉੱਥੇ ਉਹਨਾਂ ਦੀ ਮੌਤ ਹੋ ਗਈ। ਐਸਐਸਪੀ ਨੇ ਦੱਸਿਆ ਕਿ ਸਬ ਇੰਸਪੈਕਟਰ ਦੇ ਕਤਲ ਦੇ ਮਾਮਲੇ ਵਿੱਚ ਥਾਣਾ ਗੋਇੰਦਵਾਲ ਦੇ ਵਿੱਚ ਕੇਸ ਦਰਜ ਕਰ ਦਿੱਤਾ ਗਿਆ ਹੈ ਅਤੇ ਵੀਹ ਤੋਂ ਵੱਧ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਚੇਤਨ ਸਿੰਘ ਜੌੜਾ ਮਾਜਰਾ ਦੀ। ਆਪ ਵਿਧਾਇਕ ਚੇਤਨ ਸਿੰਘ ਜੌੜਾ ਮਾਜਰਾ ਨੇ ਆਖਰ ਸਮੁੱਚੇ ਅਧਿਆਪਕ ਜਗਤ ਤੋਂ ਮਾਫੀ ਮੰਗੀ ਹੈ। ਉਹਨਾਂ ਕਿਹਾ ਕਿ ਅਧਿਆਪਕ ਸਤਿਕਾਰਯੋਗ ਨੇ ਅਤੇ ਸਾਡੇ ਗੁਰੂ ਵੀ ਨੇ, ਜੋ ਸਾਨੂੰ ਸੇਧ ਵੀ ਦਿੰਦੇ ਨੇ। ਅਸਲ ਦੇ ਵਿੱਚ ਚੌੜਾ ਮਾਜਰਾ ਨੇ ਕਿਹਾ ਕਿ ਜੇਕਰ ਕਿਸੇ ਅਧਿਆਪਕ ਨੂੰ ਜਾਂ ਅਧਿਆਪਕਾਂ ਨੂੰ ਬੁਰਾ ਲੱਗਿਆ ਹੋਵੇ ਤਾਂ ਮੈਂ ਸਾਰੇ ਅਧਿਆਪਕਾਂ ਤੋਂ ਮੁਆਫੀ ਮੰਗਦਾ ਹਾਂ। ਦੱਸਣਾ ਬਣਦਾ ਕਿ ਪਿਛਲੇ ਦਿਨੀ ਰਾਜ ਵਿਆਪੀ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਸਮਾਣਾ ਦੇ ਸਕੂਲ ਆਫ ਐਮੀਨੈਂਸ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਉਹ ਪਹੁੰਚੇ ਸੀ ਅਤੇ ਉੱਥੇ ਵਿਧਾਇਕ ਚੇਤਨ ਸਿੰਘ ਜੌੜਾ ਮਾਜਰਾ ਨੇ ਅਧਿਆਪਕਾਂ ਦੇ ਖਿਲਾਫ ਅਪਸ਼ਬਦ ਵਰਤੇ ਸੀ। ਜੌੜਾ ਮਾਜਰਾ ਸਕੂਲ ਦੇ ਵਿੱਚ ਕੀਤੇ ਗਏ ਪ੍ਰਬੰਧ ਨੂੰ ਦੇਖ ਕੇ ਭੜਕੇ ਸੀ। ਉਹਨਾਂ ਨੇ ਅਧਿਆਪਕਾਂ ਦੇ ਨਾਲ ਬਦਸਲੂਕੀ ਕੀਤੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਸੀ। ਇਸ ਸੰਬੰਧੀ ਡੀਟੀਐਫ ਨੇ ਪਿਛਲੇ ਦਿਨੀ ਮੰਗ ਕੀਤੀ ਸੀ ਕਿ ਅਧਿਆਪਕ ਵਰਗ ਦੇ ਮਾਣ ਸਨਮਾਨ ਨੂੰ ਠੇਸ ਪਹੁੰਚਾਉਣ ਲਈ ਵਿਧਾਇਕ ਜੌੜਾ ਮਾਜਰਾ ਬਗੈਰ ਸ਼ਰਤ ਮੁਆਫੀ ਮੰਗੇ। ਦੱਸਣਾ ਬਣਦਾ ਕਿ ਜੌੜਾ ਮਾਜਰਾ ਨੂੰ ਨਾ ਸਿਰਫ ਵਿਰੋਧੀ ਧਿਰ ਦੇ ਵੱਲੋਂ ਸਗੋਂ ਆਪਣੀ ਪਾਰਟੀ ਦੇ ਅੰਦਰ ਵੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਸੀ ਕਿ ਅਧਿਆਪਕਾਂ ਦਾ ਸਤਿਕਾਰ ਸਾਡੇ ਲਈ ਬਹੁਤ ਮਹੱਤਵਪੂਰਨ ਹੈ ਅਤੇ ਅਸੀਂ ਅਜਿਹੇ ਵਿਵਹਾਰ ਦੀ ਸਖਤ ਨਿੰਦਿਆ ਕਰਦੇ ਹਾਂ। ਬੈਂਸ ਨੇ ਕਿਹਾ ਸੀ ਕਿ ਸਾਰਿਆਂ ਨੂੰ ਅਧਿਆਪਕਾਂ ਤੇ ਸਮਰਪਣ ਅਤੇ ਮਿਹਨਤ ਦੀ ਕਦਰ ਕਰਨੀ ਚਾਹੀਦੀ ਹੈ। ਪੰਜਾਬ ਸਰਕਾਰ ਅਧਿਆਪਕਾਂ ਲਈ ਇੱਕ ਸਹਾਇਕ ਅਤੇ ਅਨੁਕੂਲ ਮਾਹੌਲ ਬਣਾਉਣ ਲਈ ਵਚਨਬੱਧ ਹੈ, ਜਿਸ ਦੇ ਵਿੱਚ ਆਪਣੀਆਂ ਸੇਵਾਵਾਂ ਉਹ ਬਿਹਤਰ ਢੰਗ ਨਾਲ ਦੇ ਸਕਣ। ਇਸ ਤਰ੍ਹਾਂ ਦੀ ਟਿੱਪਣੀ ਸਹੀ ਨਹੀਂ ਹੈ। ਚੇਤਨ ਸਿੰਘ ਜੌੜਾ ਮਾਜਰਾ ਨੇ ਅਸਲ ਦੇ ਵਿੱਚ ਸਕੂਲ ਸਮਾਗਮ ਦੇ ਵਿੱਚ ਗੁੱਸਾ ਇਸ ਕਰਕੇ ਕੱਢਿਆ ਸੀ ਕਿਉਂਕਿ ਜਦੋਂ ਸਿੱਖਿਆ ਕ੍ਰਾਂਤੀ ਪ੍ਰੋਗਰਾਮਾਂ ਦੇ ਵਿੱਚੋਂ ਪਹੁੰਚੇ ਤਾਂ ਉਹਨਾਂ ਨੂੰ ਲੱਗਿਆ ਕਿ ਉੱਥੇ ਢੁਕਵੇਂ ਪ੍ਰਬੰਧ ਨਹੀਂ ਹੈ। ਅਧਿਆਪਕਾਂ ਨੂੰ ਝਿੜਕਿਆ ਅਤੇ ਮੁੱਖ ਮੰਤਰੀ ਮਾਨ ਨੂੰ ਸ਼ਿਕਾਇਤ ਕਰਨ ਦੀ ਵੀ ਧਮਕੀ ਦਿੱਤੀ। ਜੌੜਾ ਮਾਜਰਾ ਨੇ ਸਪਸ਼ਟ ਕੀਤਾ ਕਿ ਸਕੂਲ ਵਿੱਚ ਅਨੁਸ਼ਾਸਨ ਹੋਣਾ ਬਹੁਤ ਲਾਜ਼ਮੀ ਹੈ। ਬੀਤੇ ਸੋਮਵਾਰ ਨੂੰ ਚਾਲੀ ਅਧਿਆਪਕਾਂ ਦੇ ਵਿੱਚੋਂ ਸੱਤ ਅਧਿਆਪਕ ਬਿਨਾਂ ਦੱਸੇ ਗੈਰ ਹਾਜ਼ਰ ਸਨ। ਇਸੇ ਤਰ੍ਹਾਂ ਕੁਝ ਅਧਿਆਪਕ ਪ੍ਰੋਗਰਾਮ ਦੇ ਦੌਰਾਨ ਅੰਦਰ ਬੈਠੇ ਰਹੇ। ਸਕੂਲ ਦੇ ਵਿੱਚ ਬਾਹਰਲੇ ਲੋਕ ਵੀ ਘੁੰਮਦੇ ਨਜ਼ਰ ਆਏ, ਜਿਨ੍ਹਾਂ ਬਾਰੇ ਕਹਿੰਦੇ ਮੈਂ ਸਵਾਲ ਉਠਾਏ ਸੀ। ਸਰਕਾਰ ਖਰਚਾ ਕਰ ਰਹੀ ਹੈ, ਇਹਨਾਂ ਘਟਨਾਵਾਂ ਤੇ ਪੰਤਾਲੀ ਤੋਂ ਛਿਆਲੀ ਲੱਖ ਰੁਪਏ ਲੱਗਦੇ ਹੈ, ਪਰ ਇਸ ਤਰ੍ਹਾਂ ਦੀ ਉਹਨਾਂ ਨੇ ਆਖਿਆ ਸੀ ਕਿ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਤੇ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਇਹ ਕਾਫੀ ਚਿੰਤਾਜਨਕ ਹੈ। ਜਾਣਕਾਰੀ ਮਿਲ ਰਹੀ ਹੈ ਕਿ ਵਕਫ ਸੋਧ ਐਕਟ ਨੂੰ ਲੈ ਕੇ ਬੁੱਧਵਾਰ ਵਾਲਾ ਦਿਨ ਜੰਮੂ ਕਸ਼ਮੀਰ ਵਿਧਾਨ ਸਭਾ ਦੇ ਵਿੱਚ ਭਾਰੀ ਹੰਗਾਮਾ ਹੋਇਆ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਉੱਥੋਂ ਦੇ ਇਕਲੌਤੇ ਵਿਧਾਇਕ ਮਹਿਰਾਜ ਮਲਕ ਅਤੇ ਭਾਜਪਾ ਪੀਡੀਪੀ ਵਿਧਾਇਕਾਂ ਦੇ ਵਿਚਕਾਰ ਹੱਥੋਂ ਪਾਈ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ। ਭਾਜਪਾ ਵਿਧਾਇਕਾਂ ਨੇ ਮਹਿਰਾਜ ਮਲਕ ਉੱਤੇ ਹਿੰਦੂ ਭਾਈਚਾਰੇ ਦੇ ਅਪਮਾਨ ਦੇ ਦੋਸ਼ ਲਾਏ ਨੇ, ਜਦੋਂ ਕਿ ਮਹਿਰਾਜ ਮਲਕ ਦਾ ਕਹਿਣਾ ਹੈ ਕਿ ਉੱਥੇ ਗੁੰਡਾਗਰਦੀ ਚੱਲ ਰਹੀ ਹੈ। ਉਹਨਾਂ ਨੇ ਵਕਫ ਸੋਧ ਐਕਟ ਦਾ ਦਰਅਸਲ ਵਿਰੋਧ ਕੀਤਾ ਸੀ, ਜਿਸ ਦੇ ਕਾਰਨ ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪਿਆ। ਹੰਗਾਮੇ ਦੌਰਾਨ ਸਪੀਕਰ ਨੇ ਸਦਨ ਦੀ ਕਾਰਵਾਈ ਦੁਪਹਿਰ ਇੱਕ ਵਜੇ ਤੱਕ ਮੁਲਤਵੀ ਕੀਤੀ। ਜਦੋਂ ਸਦਨ ਮੁੜ ਇਕੱਠਾ ਹੋਇਆ ਤਾਂ ਵਿਰੋਧ ਪ੍ਰਦਰਸ਼ਨ ਫਿਰ ਸ਼ੁਰੂ ਹੋ ਗਿਆ। ਤਿੰਨ ਘੰਟੇ ਤੱਕ ਸਦਨ ਦੀ ਕਾਰਵਾਈ ਮੁਲਤਵੀ ਕਰਨੀ ਪਈ। ਸਦਨ ਦੇ ਬਾਹਰ ਭਾਜਪਾ ਵਿਧਾਇਕਾਂ ਤੇ ਪੀਡੀਪੀ ਦੇ ਕੁਝ ਵਰਕਰਾਂ ਨਾਲ ਉਹਨਾਂ ਦੀ ਝੜਪ ਹੋ ਗਈ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਮਹਿਰਾਜ ਮਲਕ ਨੇ ਵੀ ਮੁੱਦਾ ਉਠਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਵਕਫ ਸੋਧ ਐਕਟ ਘੱਟ ਗਿਣਤੀਆਂ ਦੇ ਅਧਿਕਾਰਾਂ ਦੇ ਉੱਤੇ ਸਿੱਧਾ ਹਮਲਾ ਹੈ, ਜਿਸ ਦੇ ਨਾਲ ਉਹਨਾਂ ਨੂੰ ਧੱਕਾ ਮੁੱਕੀ ਅਤੇ ਕੁੱਟਮਾਰ ਦਾ ਸਾਹਮਣਾ ਕਰਨਾ ਪਿਆ। ਤੇ ਹੁਣ ਗੱਲ ਕਰਦੇ ਹਾਂ ਹਰਿਆਣਾ ਦੇ ਵਿੱਚੋਂ ਇੱਕ ਵੱਡੀ ਖਬਰ ਮਿਲ ਰਹੀ ਹੈ। ਹਰਿਆਣਾ ਦੇ ਜ਼ਿਲ੍ਹਾ ਫਤਿਹਾਬਾਦ ਦੇ ਟੋਹਾਣਾ ਸਦਰ ਇਲਾਕੇ ਦੇ ਵਿੱਚ ਇੱਕ ਮਾਸੂਮ ਬਾਲੜੀ ਦੇ ਨਾਲ ਜਬਰ ਜਨਾਹ ਅਤੇ ਮੌਤ ਦੇ ਮਾਮਲੇ ਦੇ ਵਿੱਚ ਫਾਸਟ ਟਰੈਕ ਅਦਾਲਤ ਨੇ ਦੋ ਲੋਕਾਂ ਨੂੰ ਦੋਸ਼ੀ ਠਹਿਰਾ ਦਿੱਤਾ ਹੈ ਅਤੇ ਨਾਲ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੈ। ਅਸਲ ਦੇ ਵਿੱਚ ਪਿਛਲੇ ਸਾਲ ਭਾਵ ਤੀਹ ਜੂਨ ਵੀਹ ਸੌ ਚੌਵੀ ਨੂੰ ਉੱਥੇ ਸਾਢੇ ਕੁ ਤਿੰਨ ਵਰਿਆਂ ਦੀ ਇੱਕ ਬਾਲੜੀ ਦੇ ਨਾਲ ਬਲਾਤਕਾਰ ਹੋਇਆ ਸੀ। ਇਹਦੇ ਤੋਂ ਬਾਅਦ ਪੀਜੀਆਈ ਰੋਹਤਕ ਦੇ ਵਿੱਚ ਇਲਾਜ ਦੌਰਾਨ ਉਸ ਬੱਚੀ ਦੀ ਮੌਤ ਹੋ ਗਈ ਸੀ। ਅਦਾਲਤ ਨੇ ਦੋਸ਼ੀ ਮੁਕੇਸ਼ ਅਤੇ ਸਤੀਸ਼ ਨੂੰ ਪੌਣੇ ਦੋ ਲੱਖ ਰੁਪਏ ਦਾ ਜੁਰਮਾਨਾ ਵੀ ਠੋਕਿਆ। ਅਸਲ ਦੇ ਵਿੱਚ ਘਟਨਾ ਵਾਲੀ ਰਾਤ ਦੋਵਾਂ ਮੁਲਜ਼ਮਾਂ ਨੇ ਬੱਚੀ ਦੇ ਪਿਤਾ ਅਤੇ ਸਤੀਸ਼ ਦੇ ਚਾਚੇ ਨਾਲ ਸ਼ਰਾਬ ਪੀਤੀ ਸੀ। ਚਾਚਾ ਸ਼ਰਾਬ ਪੀ ਕੇ ਘਰ ਚਲਾ ਗਿਆ, ਪੀੜਤ ਦਾ ਪਿਤਾ ਵੀ ਸ਼ਰਾਬ ਪੀ ਕੇ ਸੌਂ ਗਿਆ। ਇਹਦੇ ਤੋਂ ਬਾਅਦ ਦੋਵੇਂ ਮੁਲਜ਼ਮ ਉਸ ਦੀ ਮਾਂ ਕੋਲ ਸੁੱਤੀ ਪਈ ਬੱਚੀ ਨੂੰ ਚੁੱਕ ਕੇ ਖੇਤਾਂ ਵਿੱਚ ਲੈ ਗਏ। ਉੱਥੇ ਲੜਕੀ ਨਾਲ ਜ਼ਬਰ ਜਨਾਹ ਕੀਤਾ ਗਿਆ ਤੇ ਫਿਰ ਸੜਕ ਕਿਨਾਰੇ ਛੱਡ ਕੇ ਚਲੇ ਗਏ। ਪੀੜਤ ਪਰਿਵਾਰ ਟੋਹਾਣਾ ਦੇ ਕੁਲਾਨ ਦੇ ਨੇੜੇ ਇੱਕ ਜ਼ਿਮੀਂਦਾਰਾਂ ਦੇ ਖੇਤ ਵਿੱਚ ਰਹਿੰਦਾ ਹੈ। ਉਹ ਲਗਭਗ ਦੋ ਕੁ ਮਹੀਨਾ ਪਹਿਲਾਂ ਆ ਕੇ ਉੱਥੇ ਰਹਿਣ ਲੱਗਿਆ ਸੀ ਅਤੇ ਉੱਥੇ ਮਜ਼ਦੂਰ ਵਜੋਂ ਕੰਮ ਕਰ ਰਹੇ ਸਨ। ਘਟਨਾ ਵਾਲੀ ਰਾਤ ਜਦੋਂ ਪਿਤਾ ਸਵੇਰੇ ਤਿੰਨ ਕੁ ਵਜੇ ਦੇ ਕਰੀਬ ਉੱਠਿਆ ਤਾਂ ਲੜਕੀ ਬਿਸਤਰ ਤੇ ਨਹੀਂ ਸੀ। ਪਰਿਵਾਰ ਨੇ ਖੇਤ ਦੇ ਮਾਲਕ ਦੀ ਮਦਦ ਨਾਲ ਕੁੜੀ ਦੀ ਤਲਾਸ਼ ਕੀਤੀ ਤਾਂ ਇਹ ਬੱਚੀ ਜਾਖਲ ਰੋਡ ਤੇ ਖੂਨ ਨਾਲ ਲੱਥ-ਪੱਥ ਮਿਲੀ। ਉਹਨੂੰ ਤੁਰੰਤ ਰੋਹਤਕ ਪੀਜੀਆਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਬਾਲੜੀ ਦੀ ਮੌਤ ਹੋ ਗਈ ਸੀ। ਮਾਮਲੇ ਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਜੱਜ ਅਮਿਤ ਗਰਗ ਦੀ ਅਦਾਲਤ ਨੇ ਦੋਸ਼ੀਆਂ ਨੂੰ ਸਖਤ ਸਜ਼ਾ ਸੁਣਾ ਦਿੱਤੀ ਹੈ। ਤੇ ਹੁਣ ਗੱਲ ਕਰਦੇ ਹਾਂ ਤਹੱਵਰ ਰਾਣਾ ਦੀ। ਦੋਸ਼ੀ ਤਹੱਵਰ ਰਾਣਾ, ਜਿਸ ਨੂੰ ਸਾਲ ਦੋ ਹਜ਼ਾਰ ਅੱਠ ਦੇ ਮੁੰਬਈ ਅੱਤਵਾਦੀ ਹਮਲਿਆਂ ਦਾ ਦੋਸ਼ੀ ਮੰਨਿਆ ਜਾਂਦਾ ਹੈ, ਉਸ ਨੂੰ ਅਮਰੀਕਾ ਤੋਂ ਭਾਰਤ ਲਿਆਂਦਾ ਗਿਆ ਇੱਕ ਵਿਸ਼ੇਸ਼ ਜਹਾਜ਼ ਰਾਹੀਂ। ਉਹ ਦਸ ਅਪ੍ਰੈਲ ਵੀਹ ਸੌ ਪੱਚੀ ਨੂੰ ਦਿੱਲੀ ਦੇ ਪਾਲਮ ਹਵਾਈ ਅੱਡੇ ਤੇ ਉਤਾਰਿਆ ਗਿਆ।
ਉੱਥੋਂ ਉਸ ਨੂੰ ਸਿੱਧਾ ਐਨਆਈਏ ਕੁਆਟਰ ਲਿਆਂਦਾ ਗਿਆ, ਜਿੱਥੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੋਏ ਸੀ। ਜੇਲ੍ਹ ਤੋਂ ਮਿਲੀ ਜਾਣਕਾਰੀ ਅਨੁਸਾਰ ਰਾਣਾ ਨੂੰ ਤਿਹਾੜ ਜੇਲ੍ਹ ਦੇ ਉੱਚ ਸੁਰੱਖਿਆ ਵਾਲੇ ਵਾਰਡ ਵਿੱਚ ਰੱਖਿਆ ਜਾਏਗਾ, ਪਰ ਅੰਤਮ ਫੈਸਲਾ ਅਦਾਲਤ ਦੇ ਹੁਕਮਾਂ ਤੋਂ ਬਾਅਦ ਹੋਏਗਾ। ਐਨਆਈਏ ਅਤੇ ਰਾਅ ਦੀ ਸਾਂਝੀ ਟੀਮ ਉਸ ਨੂੰ ਅਮਰੀਕਾ ਤੋਂ ਲੈ ਕੇ ਆਈ ਹੈ। ਰਾਣਾ ਨੂੰ ਪਟਿਆਲਾ ਹਾਊਸ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ, ਪਰ ਉਸ ਤੋਂ ਪਹਿਲਾਂ ਉਸ ਦਾ ਮੈਡੀਕਲ ਟੈਸਟ ਹੋਏਗਾ। ਦਿੱਲੀ ਪੁਲਿਸ ਨੇ ਹਾਈ ਅਲਰਟ ਜਾਰੀ ਕਰ ਦਿੱਤਾ ਸੀ ਅਤੇ ਹਵਾਈ ਅੱਡੇ ਤੇ ਸਵੈਟ, ਕਮਾਂਡੋ, ਕੇਂਦਰੀ ਹਥਿਆਰਬੰਦ ਪੁਲਿਸ ਬਲ ਇਹ ਤਾਇਨਾਤ ਕਰ ਦਿੱਤੀ ਗਈ ਸੀ। ਕੇਂਦਰ ਸਰਕਾਰ ਨੇ ਐਡਵੋਕੇਟ ਨਰਿੰਦਰ ਮਾਨ ਨੂੰ ਤਿੰਨ ਸਾਲਾਂ ਜਾਂ ਕੇਸ ਦੀ ਸੁਣਵਾਈ ਤੱਕ ਵਿਸ਼ੇਸ਼ ਸਰਕਾਰੀ ਵਕੀਲ ਨਿਯੁਕਤ ਕਰ ਦਿੱਤਾ ਹੈ। ਰਾਣਾ ਨੇ ਭਾਰਤ ਆਉਣ ਤੋਂ ਬਚਣ ਵਾਸਤੇ ਅਮਰੀਕਾ ਦੀ ਸੁਪਰੀਮ ਕੋਰਟ ਦੇ ਵਿੱਚ ਵੀ ਅਰਜ਼ੀ ਦਿੱਤੀ ਸੀ, ਜਿਸ ਦੇ ਵਿੱਚ ਉਸਨੇ ਪਾਰਕਿੰਸਨ ਬਿਮਾਰੀ ਦਾ ਹਵਾਲਾ ਦਿੱਤਾ ਸੀ ਅਤੇ ਤਸੀਹਿਆਂ ਦਾ ਡਰ ਵੀ ਪ੍ਰਗਟਾਇਆ ਸੀ, ਪਰ ਉਹਨਾਂ ਦੀ ਅਰਜ਼ੀ ਰੱਦ ਕਰ ਦਿੱਤੀ ਗਈ ਸੀ। ਉਸ ਨੂੰ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਐਫ ਬੀ ਆਈ ਨੇ ਗ੍ਰਿਫਤਾਰ ਕਰ ਲਿਆ ਸੀ ਅਤੇ ਅਮਰੀਕਾ ਵਿੱਚ ਲਸ਼ਕਰ ਤੋਇਬਾ ਦਾ ਸਮਰਥਨ ਕਰਨ ਦਾ ਦੋਸ਼ੀ ਠਹਿਰਾਇਆ ਸੀ। ਹੁਣ ਤੱਕ ਉਹ ਐਲ ਏ ਦੀ ਨਜ਼ਰਬੰਦੀ ਦੇ ਵਿੱਚ ਸੀ। ਛੱਬੀ ਨਵੰਬਰ ਦੋ ਹਜ਼ਾਰ ਅੱਠ ਨੂੰ ਲਸ਼ਕਰ ਤੋਇਬਾ ਦੇ ਦਸ ਅੱਤਵਾਦੀਆਂ ਨੇ ਮੁੰਬਈ ਤੇ ਹਮਲਾ ਕਰ ਦਿੱਤਾ ਸੀ, ਜੋ ਚਾਰ ਦਿਨ ਤੱਕ ਚੱਲਿਆ ਸੀ। ਉਹਦੇ ਵਿੱਚ ਕੁੱਲ ਇੱਕ ਸੌ ਪਝੱਤਰ ਲੋਕ ਮਾਰੇ ਗਏ ਸੀ, ਜਿਨ੍ਹਾਂ ਵਿੱਚ ਨੌਂ ਹਮਲਾਵਰ ਵੀ ਸ਼ਾਮਲ ਹੈ ਅਤੇ ਤਿੰਨ ਸੌ ਤੋਂ ਵੱਧ ਲੋਕ ਜ਼ਖਮੀ ਹੋ ਗਏ ਸੀ। ਰਾਣਾ ਦੀ ਹਵਾਲਗੀ ਦੇ ਨਾਲ ਇਸ ਮਾਮਲੇ ਵਿੱਚ ਹੁਣ ਨਵਾਂ ਮੋੜ ਆ ਗਿਆ ਹੈ। ਜੇਕਰ ਭਾਰਤ ਅਤੇ ਅਮਰੀਕਾ ਦੇ ਕਾਨੂੰਨਾਂ ਤੇ ਵਿਚਾਰ ਕਰੀਏ ਤਾਂ ਤਹੱਵਰ ਰਾਣਾ ਨੂੰ ਮੌਤ ਦੀ ਸਜ਼ਾ ਸੁਣਾਈ ਜਾ ਸਕਦੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਸਵਾਲ ਹੈ ਕਿ ਕੀ ਉਹਨੂੰ ਹੁਣ ਮੌਤ ਦੀ ਸਜ਼ਾ ਦਿੱਤੀ ਜਾ ਸਕੇਗੀ ਜਾਂ ਨਹੀਂ। ਇਹ ਨਿਰਧਾਰਤ ਕਰਨ ਲਈ ਤਹੱਵਰ ਰਾਣਾ ਨੂੰ ਮੌਤ ਦੀ ਸਜ਼ਾ ਦਿੱਤੀ ਜਾਏਗੀ ਜਾਂ ਨਹੀਂ, ਇਹ ਦੇਖਣਾ ਹੋਵੇਗਾ ਕਿ ਜਿਸ ਦੇਸ਼ ਤੋਂ ਉਸ ਨੂੰ ਹਵਾਲਗੀ ਦਿੱਤੀ ਜਾ ਰਹੀ ਹੈ ਉਸ ਦੇਸ਼ ਦਾ ਕਾਨੂੰਨ ਕੀ ਕਹਿੰਦਾ ਹੈ ਅਤੇ ਜਿਸ ਦੇਸ਼ ਦੇ ਵਿੱਚ ਉਸ ਨੂੰ ਲਿਆਂਦਾ ਜਾ ਰਿਹਾ ਹੈ ਉਸ ਦੇਸ਼ ਦਾ ਕਾਨੂੰਨ ਉਸ ਅਪਰਾਧ ਲਈ ਕੀ ਸਜ਼ਾ ਦਾ ਪ੍ਰਬੰਧ ਕਰਦਾ ਹੈ ਜਿਸ ਦਾ ਉਹ ਦੋਸ਼ੀ ਹੈ। ਤਹੱਵਰ ਰਾਣਾ ਨੂੰ ਉਸ ਦੇ ਅਪਰਾਧ ਲਈ ਮੌਤ ਦੀ ਸਜ਼ਾ ਸੁਣਾਏ ਜਾਣ ਦੇ ਮੁੱਦੇ ਤੇ ਸੁਪਰੀਮ ਕੋਰਟ ਦੇ ਇੱਕ ਵਕੀਲ ਦਾ ਕਹਿਣਾ ਹੈ ਕਿ ਹਵਾਲਗੀ ਦੇ ਮਾਮਲੇ 'ਚ ਜੇਕਰ ਦੋਸ਼ੀ ਜਿਸ ਦੇਸ਼ ਤੋਂ ਆ ਰਿਹਾ ਹੈ ਉਸ ਦੇਸ਼ ਵਿੱਚ ਮੌਤ ਦੀ ਸਜ਼ਾ ਹੈ ਤਾਂ ਉਸ ਨੂੰ ਭਾਰਤ ਵਿੱਚ ਵੀ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ। ਭਾਵ ਅਮਰੀਕਾ ਵਿੱਚ ਮੌਤ ਦੀ ਸਜ਼ਾ ਹੈ ਤਾਂ ਫਿਰ ਭਾਰਤ ਵਿੱਚ ਵੀ ਦਿੱਤੀ ਜਾ ਸਕਦੀ ਹੈ। ਰਾਣਾ ਦੇ ਕੈਨੇਡੀਅਨ ਨਾਗਰਿਕ ਹੋਣ ਤੇ ਉਹ ਕਹਿੰਦੇ ਹੈ ਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਦੋਸ਼ੀ ਕਿਸ ਦੇਸ਼ ਦਾ ਨਾਗਰਿਕ ਹੈ। ਹਾਲਾਂਕਿ ਪਾਕਿਸਤਾਨ ਨੇ ਹੁਣ ਇਸ ਗੱਲ ਤੋਂ ਪੱਲਾ ਝਾੜ ਦਿੱਤਾ ਕਿ ਉਹ ਸਾਡਾ ਨਾਗਰਿਕ ਹੈ, ਉਹ ਕਹਿੰਦੇ ਉਹ ਕੈਨੇਡੀਅਨ ਨਾਗਰਿਕ ਹੈ। ਜੇਕਰ ਅਪਰਾਧ ਭਾਰਤ ਵਿੱਚ ਕੀਤਾ ਗਿਆ ਤਾਂ ਇਹਦੇ ਨਾਲ ਭਾਰਤੀ ਕਾਨੂੰਨ ਅਨੁਸਾਰ ਹੀ ਨਜਿੱਠਿਆ ਜਾਏਗਾ। ਇਹਦੇ ਤੇ ਭਾਰਤ ਦਾ ਕਾਨੂੰਨ ਹੁਣ ਲਾਗੂ ਹੋਏਗਾ। ਹਵਾਲਾ ਦੇ ਮਾਮਲੇ ਦੇ ਵਿੱਚ, ਭਾਵ ਹਵਾਲਗੀ ਦੇ ਮਾਮਲੇ ਦੇ ਵਿੱਚ ਜਿਸ ਦੇਸ਼ ਤੋਂ ਦੋਸ਼ੀ ਨੂੰ ਲਿਆਂਦਾ ਜਾਂਦਾ ਹੈ ਉਹ ਸ਼ਰਤਾਂ ਲਗਾ ਸਕਦਾ ਹੈ, ਪਰ ਜੇਕਰ ਉਸ ਮੁਲਕ ਦੇ ਵਿੱਚ ਅਪਰਾਧ ਮੌਤ ਦੀ ਸਜ਼ਾ ਦੇ ਨਾਲ ਸਜ਼ਾਯੋਗ ਹੋਵੇ ਤਾਂ ਆਮ ਤੌਰ ਤੇ ਮੌਤ ਦੀ ਸਜ਼ਾ ਨਾ ਦੇਣ ਦੀ ਸ਼ਰਤ ਨਹੀਂ ਲਗਾਈ ਜਾਂਦੀ। ਵੈਸੇ ਵੀ ਹਵਾਲਗੀ ਇੱਕ ਨਿਆਂਇਕ ਪ੍ਰਕਿਰਿਆ ਹੈ, ਇਹਦਾ ਆਦੇਸ਼ ਅਦਾਲਤ ਦੁਆਰਾ ਦਿੱਤਾ ਜਾਂਦਾ ਹੈ ਅਤੇ ਦੋਵੇਂ ਮੁਲਕਾਂ ਦੇ ਕਾਨੂੰਨਾਂ ਤੇ ਹਵਾਲਗੀ ਸੰਧੀਆਂ ਤੇ ਵਿਚਾਰ ਵੀ ਕੀਤਾ ਜਾਂਦਾ ਹੈ।
ਜੇਕਰ ਭਾਰਤੀ ਕਾਨੂੰਨ ਨੂੰ ਦੇਖਿਆ ਜਾਵੇ ਤਾਂ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਅਪਰਾਧੀਆਂ ਨੂੰ ਜਿਹੜੀ ਸਜ਼ਾ ਹੈ ਉਹ ਉਮਰ ਕੈਦ ਤੋਂ ਲੈ ਕੇ ਮੌਤ ਤੱਕ ਦਿੱਤੀ ਜਾਂਦੀ ਹੈ ਅਤੇ ਮੁੰਬਈ ਹਮਲੇ ਦੇ ਮਾਮਲੇ ਵਿੱਚ ਦੋਸ਼ੀ ਪਾਕਿਸਤਾਨੀ ਨਾਗਰਿਕ ਅਜਮਲ ਕਸਾਬ ਨੂੰ ਪਹਿਲਾਂ ਹੀ ਫਾਂਸੀ ਦਿੱਤੀ ਜਾ ਚੁੱਕੀ ਹੈ। ਪਰ ਤਹੱਵਰ ਰਾਣਾ ਦਾ ਮਾਮਲਾ ਕਸਾਬ ਤੋਂ ਥੋੜ੍ਹਾ ਵੱਖਰਾ ਹੈ। ਰਾਣਾ ਨੂੰ ਅਮਰੀਕਾ ਤੋਂ ਭਾਰਤ ਲਿਆਂਦਾ ਗਿਆ ਹੈ। ਅਜਿਹੀ ਸਥਿਤੀ ਵਿੱਚ ਉਸ ਤੇ ਹਵਾਲਗੀ ਦੀਆਂ ਸ਼ਰਤਾਂ ਦੇ ਅਨੁਸਾਰ ਮੁਕੱਦਮਾ ਚਲਾਇਆ ਜਾਏਗਾ ਅਤੇ ਫਿਰ ਸਜ਼ਾ ਸੁਣਾਈ ਜਾਏਗੀ। ਨਿਯਮਾਂ ਦੇ ਅਨੁਸਾਰ ਤਹੱਵਰ ਰਾਣਾ ਤੇ ਸਿਰਫ ਉਹਨਾਂ ਮਾਮਲਿਆਂ ਤੇ ਦੋਸ਼ਾਂ ਵਿੱਚ ਹੀ ਮੁਕੱਦਮਾ ਚਲਾਇਆ ਜਾਏਗਾ ਜਿਨ੍ਹਾਂ ਦਾ ਜ਼ਿਕਰ ਹਵਾਲਗੀ ਪੱਤਰ ਵਿੱਚ ਕੀਤਾ ਹੋਵੇਗਾ। ਜੇਕਰ ਅਸੀਂ ਅਮਰੀਕਾ ਤੇ ਭਾਰਤ ਦੇ ਵਿਚਕਾਰ ਉੱਨੀ ਸੌ ਸਤਾਨਵੇਂ ਦੀ ਹਵਾਲਗੀ ਸੰਧੀ ਤੇ ਨਜ਼ਰ ਮਾਰੀਏ ਤਾਂ ਇਸ ਦੀ ਧਾਰਾ ਅੱਠ ਕਹਿੰਦੀ ਹੈ ਕਿ ਜੇਕਰ ਉਹ ਅਪਰਾਧ ਜਿਸ ਲਈ ਹਵਾਲਗੀ ਦੀ ਮੰਗ ਕੀਤੀ ਜਾ ਰਹੀ ਹੈ ਉਸ ਦੇਸ਼ ਦੇ ਵਿੱਚ ਹਵਾਲਗੀ ਦੀ ਬੇਨਤੀ ਕਰਨ ਵਾਲੇ ਦੇਸ਼ ਦੇ ਵਿੱਚ ਮੌਤ ਦੀ ਸਜ਼ਾ ਦੀ ਸਜ਼ਾ ਯੋਗ ਹੈ, ਪਰ ਜੇਕਰ ਹਵਾਲਗੀ ਕਰਨ ਵਾਲਾ ਦੇਸ਼ ਉਸ ਅਪਰਾਧ ਵਿੱਚ ਮੌਤ ਦੀ ਸਜ਼ਾ ਦਾ ਕੋਈ ਪ੍ਰਬੰਧ ਨਹੀਂ ਕਰਦਾ ਤਾਂ ਉਹ ਦੇਸ਼ ਹਵਾਲਗੀ ਦੀ ਮੰਗ ਨੂੰ ਰੱਦ ਕਰ ਸਕਦਾ ਹੈ। ਇਹ ਧਾਰਾ ਤਹੱਵਰ ਰਾਣਾ ਦੇ ਮਾਮਲੇ ਵਿੱਚ ਲਾਗੂ ਨਹੀਂ ਹੋਏਗੀ ਕਿਉਂਕਿ ਉਹਦੇ ਤੇ ਅੱਤਵਾਦ ਦਾ ਦੋਸ਼ ਹੈ, ਉਹਦੇ ਤੇ ਭਾਰਤ ਤੇ ਹਮਲਾ ਕਰਨ ਦੀ ਸਾਜ਼ਿਸ਼ ਰਚਣ ਦਾ ਦੋਸ਼ ਹੈ ਅਤੇ ਅਮਰੀਕਾ ਵਿੱਚ ਵੀ ਦੱਸਣਾ ਬਣਦਾ ਹੈ ਕਿ ਅੱਤਵਾਦ ਦੇ ਅਪਰਾਧ ਦੇ ਵਾਸਤੇ ਮੌਤ ਦੀ ਸਜ਼ਾ ਹੀ ਦਿੱਤੀ ਜਾਂਦੀ ਹੈ। ਇਸ ਕਰਕੇ ਜੇਕਰ ਭਾਰਤ ਵੀ ਉਸ ਨੂੰ ਮੌਤ ਦੀ ਸਜ਼ਾ ਦੇਵੇਗਾ ਤਾਂ ਕਿਸੇ ਵੀ ਨਿਯਮ ਜਾਂ ਕਾਨੂੰਨ ਦੀ ਉਲੰਘਣਾ ਨਹੀਂ ਹੋਵੇਗੀ। ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰ ਰਹੇ ਹਾਂ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਮਾਂ ਸਮਾਪਤ ਹੈ, ਜਾਣ ਤੋਂ ਪਹਿਲਾਂ ਕਹਾਂਗਾ ਜ਼ਿੰਦਗੀ ਜਿੰਦਾਦਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।